ਗੁਰਦਾਸਪੁਰ ਸਿਵਲ ਹਸਪਤਾਲ ਵਿਖੇ ਦੇਰ ਰਾਤ ਗੁੰਡਾਗਰਦੀ ਦਾ ਖੂਬ ਨੰਗਾ ਨਾਚ ਹੋਇਆ, ਜਦੋਂ ਇਲਾਜ ਲਈ ਦਾਖਲ ਇੱਕ ਧਿਰ ਤੇ ਦੂਸਰੀ ਧਿਰ ਦੇ ਵੱਲੋਂ ਹਸਪਤਾਲ ਅੰਦਰ ਵੜ ਕੇ ਤੇਜ਼ਧਾਰ ਹਥਿਆਰਾਂ ਦੇ ਨਾਲ ਹਮਲਾ ਕਰ ਦਿੱਤਾ ਗਿਆ, ਜਿਸ ਦੌਰਾਨ ਦੋ ਵਿਅਕਤੀ ਜ਼ਖਮੀ ਵੀ ਹੋ ਗਏ। ਹੈਰਾਨੀ ਦੀ ਗੱਲ ਇਹ ਹੈ ਕਿ ਹਮਲਾਵਰ ਵੱਲੋਂ ਸ਼ਰੇਆਮ ਹਸਪਤਾਲ ਵਿੱਚ ਮੌਜੂਦ ਪੁਲਿਸ ਮੁਲਾਜ਼ਮਾਂ ਦੇ ਸਾਹਮਣੇ ਭਰਪੂਰ ਗੁੰਡਾਗਰਦੀ ਦਿਖਾਈ ਗਈ ਅਤੇ ਸ਼ਰੇਆਮ ਤੇਜ਼ਧਾਰ ਹਥਿਆਰ ਚਲਾਏ ਗਏ।
ਬੂਹਾ ਕਿੱਦਾਂ ਖੋਲਦੀ ਹੁਣ?
ਆਪਾਂ ਅੰਦਰ ਆਪਣੇ ਆਪ ਨੂੰ ਲੌਕ ਕੀਤਾ ਆ ਮਾਈਨਰ ਰੋਟੀ ਦੇ ਅੰਦਰ।
ਅਸੀਂ ਰਾਜੀਨਾਮਾ ਕਰਨਾ। ਨਾਲ ਜਿਹੜੇ ਮੁੰਡੇ ਆਏ ਸੀ ਨਾ, ਉਹਨਾਂ ਨੇ ਨਾਲ ਮੁੰਡੇ ਹੋਰ ਵੀ ਸੱਦੇ ਸੀ, 25-30 ਜਣੇ ਸੀ।
ਅੱਛਾ, ਉਹ ਜਿਹੜਾ ਪਿੰਡ ਫਿਰ ਕੀ ਬਣਿਆ ਕੀ ਦਾ?
ਹੁੱਲੜਬਾਜ਼ੀ ਨੇ ਕਿਸੇ ਨੇ ਰੌਲਾ ਰਾਲਾ ਇਦਾਂ ਵੀ ਜਿੱਦਾਂ ਫੜ ਲਓ ਫੜ ਲਓ, ਹਾਂਜੀ, ਉਹ ਵਧਾ ਲਿਆ। ਸਾਡੇ ਪਿੰਡ ਸਾਡੇ ਘਰ ਹੋਣ ਡਏ ਸੀ, ਸਾਡੇ ਘਰ ਆਏ ਦੇ ਸੀ। ਤੇ ਉਹਨਾਂ ਮਾੜਾ ਜਿਹਾ ਉੱਠ ਕੇ ਰੌਲਾ ਪਾਇਆ ਤੇ ਲੱਗ ਗਈ ਆ ਬਚਾਅ ਹੋਇਆ। ਇਹਦੇ ਹੱਥੀਂ ਪੈ ਗਏ, ਇਹਦੇ ਸੱਟ ਲੱਗੀ, ਲੱਤ ਲੱਗੀ।
ਕੀ ਨਾਮ ਹੈ?
ਵੀਰ ਜਲੂਟ ਅੱਦਾਂ ਦੇ ਪੱਕੇ ਨਾਂ ਨਹੀਂ ਮੈਨੂੰ ਪਤਾ ਉਹਨਾਂ ਦਾ। ਤੇ ਹਾਂਜੀ, ਤੇ ਅਸੀਂ ਇਹਨੂੰ ਅੰਦਰ ਦਾਖਲ ਕਰਾਇਆ ਤੇ ਉਹਨਾਂ ਕਰਕੇ ਬਚਾਅ ਹੋ ਗਿਆ ਸਾਡਾ। ਜੇ ਉਹ ਵੀ ਨਾਲ ਉੱਥੇ ਹੁੰਦੇ ਨਾ, ਸੱਟਾਂ ਲੱਗ। ਉਹ ਅਸੀਂ ਬਾਹਰ ਖਲੋਤੇ ਸੀ, ਸਾਡੇ ਵੀ ਇਹਦੇ ਵੱਲ ਜਾਂਦੇ ਸੀ, ਅਸੀਂ ਇਹਦੇ ਵੱਲ ਜਾਂਦੇ ਸੀ, ਜਿੱਥੇ ਅਸੀਂ ਬਾਹਰ ਡੱਕੇ, ਮੇਰੀ ਵੀ ਬਾਂਹ ਵੱਢ ਗਏ।
ਕਿੱਥੋਂ ਤੇ ਕਿੱਥੋਂ?
ਇੱਕ ਪੁਲਿਸ ਵਾਲੇ ਵੀ ਆਏ ਤੇ
ਆਪਣਾ ਜਗਜੀਤ ਸਿੰਘ, ਕੀ ਮਸਲਾ ਹੋਇਆ ਸਾਰਾ, ਕਿੱਦਾਂ ਝਗੜਾ ਹੋਇਆ ਜੀ?
ਜਗਜੀਤ ਸਿੰਘ ਜੀ। ਸਰ, ਆਪਣੇ ਚਾਚਾ ਜੀ ਦਾ ਮੁੰਡਾ ਬਾਹਰ ਹੀ ਅਮਰੀਕਾ, ਤੇ ਉਹਦੇ ਤੋਂ ਬਾਅਦ 'ਚੋਂ ਇੱਕ ਮੁੰਡਾ ਗਿਆ ਸੀ ਪਿੰਡ ਖੋਖਰਾਂ ਦਾ। ਤੇ ਚਾਚਾ ਜੀ ਦੇ ਮੁੰਡੇ ਨੇ ਨਾ ਨਵਾਂ ਨਵਾਂ ਗਿਆ ਸੀ, ਇਸ ਕਰਕੇ ਥੋੜ੍ਹੀ ਉਹਦੀ ਨਾ ਪੈਸਿਆਂ ਦੀ ਹੈਲਪ ਕੀਤੀ ਸੀ। ਤੇ ਉਹਨਾਂ ਬਾਅਦ 'ਚ ਜਦੋਂ ਥੋੜ੍ਹਾ ਚਿਰ ਉਹਨੂੰ ਮਤਲਬ ਕਿ ਜੋਬ ਮਿਲ ਗਈ, ਫਿਰ ਉਹ ਚਾਚਾ ਜੀ ਦੇ ਮੁੰਡੇ ਨੇ ਉਹਦੇ ਕੋਲ ਪੈਸੇ ਮੰਗੇ। ਤੇ ਬਾਅਦ 'ਚ ਉਹਨਾਂ ਨੇ ਪੈਸੇ ਦੇਣ ਤੋਂ ਮਤਲਬ ਕਿ ਥੋੜ੍ਹਾ ਟਾਲ ਮਟੋਲਾ ਕੀਤਾ, ਤੇ ਇਸ ਕਰਕੇ ਨਾ ਉਹ ਥੋੜ੍ਹਾ ਗੁੱਸੇ 'ਚ ਮਤਲਬ ਕਿ ਇੱਕ ਦੂਜੇ ਨਾਲ ਗਾਲੀ ਗਲੋਚ ਹੋਏ ਉੱਥੇ ਬਾਹਰ। ਤੇ ਉਹ ਬਾਅਦ 'ਚ ਉਹਨਾਂ ਨੇ ਪਿੰਡ ਆਪਣੇ ਘਰ ਫੋਨ ਕੀਤਾ, ਤੇ ਮੁੜ ਕੇ ਘਰ ਉਹਦਾ ਦਾ ਜਿਹੜਾ ਬ੍ਰਦਰ ਸੀ ਉਹ ਧਮਕੀਆਂ ਦਿੰਦਾ ਸੀ ਫੋਨ ਕਰ ਕਰਕੇ ਵੀ ਅਸੀਂ ਤੁਹਾਨੂੰ ਮਿਲਣਾ ਵਾ, ਇੱਦਾਂ ਗੱਲ ਕਰਨੀ ਆ। ਤੇ ਉਹਦੇ ਫਾਦਰ ਸਾਹਿਬ ਆਏ ਸਾਡੇ ਘਰ ਰਾਜੀਨਾਮੇ ਲਈ। ਤੇ ਜਿਹੜਾ ਉਹਦਾ ਬ੍ਰਦਰ ਸੀ ਉਹ ਰਾਜੀਨਾਮਾ ਨਹੀਂ ਚਾਹੁੰਦਾ ਕਿ ਅਸੀਂ ਨਹੀਂ ਰਾਜੀਨਾਮਾ ਕਰਨਾ। ਤੇ ਉਹਦਾ ਫਾਦਰ ਬੈਠੇ ਦੇ ਸੀ ਸਾਡੇ ਘਰ ਰਾਜੀਨਾਮਾ ਕਰਨ ਵਾਸਤੇ, ਤੇ ਉਹ ਮਗਰੋਂ 20-25 ਮੁੰਡੇ ਲੈ ਕੇ ਤੇ ਘਰ ਪੈ ਗਿਆ। ਤੇ ਬਾਅਦ 'ਚ ਪਿੰਡ ਵਾਲਿਆਂ ਨੇ ਇੱਟਾਂ ਉੱਟਾਂ ਮਾਰ ਕੇ ਗੱਡੀਆਂ ਗੁੱਡੀਆਂ ਭੰਨੀਆਂ ਤੇ ਫਿਰ ਉਹਨਾਂ ਨੂੰ ਭਜਾਇਆ, ਤੇ ਫਿਰ ਥੋੜ੍ਹਾ ਬਚਾਅ ਹੋਇਆ ਸਾਡਾ ਉੱਥੇ।
ਉਸ ਤੋਂ ਬਾਅਦ ਹਸਪਤਾਲ 'ਚ ਕੀ ਹੋਇਆ?
ਹਸਪਤਾਲ 'ਚ ਚਾਚਾ ਜੀ ਦੇ ਮੁੰਡੇ ਦੇ ਉੱਥੇ ਸੱਟ ਲੱਗੀ ਸੀ, ਇਹਨੂੰ ਅਸੀਂ ਐਡਮਿਟ ਕਰਵਾਉਣ ਆਏ ਸੀ ਤੇ ਇਹਨੂੰ ICU 'ਚ ਵਾੜਿਆ ਸੀ, ਤੇ ਆਪਣੇ ਡਾਕਟਰਾਂ ਨੇ ਸਾਨੂੰ ਨਾ ਬਾਹਰ ਕੱਢਤਾ ਸੀ ਉੱਥੋਂ।
ਤੇ ਡਾਕਟਰਾਂ ਬਾਹਰ ਕੱਢਤਾ ਤੇ ਬਾਹਰੋਂ ਮੁੰਡੇ ਆਏ, ਚਾਰ ਪੰਜ ਛੇ ਮੁੰਡੇ ਆਏ ਤੇ ਉਹਨਾਂ ਨੇ ਆਂਦੇ ਸਾਡੇ ਦਾਤਰ ਮਾਰਨ ਲੱਗ ਪਏ। ਚਾਚਾ ਜੀ ਮੁੰਡੇ ਵੱਲ ਜਾਂਦੇ ਸੀ, ਅਸੀਂ ਡੱਕਿਆ ਉਹਨਾਂ ਨੂੰ, ਉਹਨਾਂ ਨੇ ਸਾਡੇ ਦਾਤਰ ਮਾਰਤੇ।
ਕੀ ਮੰਗ ਕਰਦੇ ਹੋ?
ਮੰਗ ਇਹੋ ਹੀ ਆ ਕਿ ਸਾਨੂੰ ਇਨਸਾਫ ਮਿਲੇ।
ਇਹ ਜੀ ਕੋਈ ਨਾ ਪੈਸੇ ਦਾ ਲੈਣ ਦੇਣ ਸੀਗਾ। ਇਹ ਜਿਹੜੇ ਇੱਕ ਦਮੂੜੀ ਤੋਂ ਸੀਗੇ ਜੀ ਤੇ ਇੱਕ ਪਾਰਟੀ ਸੀਗੀ ਖੋਖਰ ਰਾਜਪੂਤਾਂ ਤੋਂ। ਇਹਨਾਂ ਦੋਨਾਂ ਦੇ ਬੇਟੇ ਬਾਹਰ ਨੇ ਤੇ ਇਹਨਾਂ ਦਾ ਬਾਹਰ ਬੇਟਿਆਂ ਦਾ ਹੀ ਪੈਸਿਆਂ ਦਾ ਲੈਣ ਦੇਣ ਸੀ। ਅੱਜ ਇਹ ਦਮੂੜੀ ਜਿਹੜੀ ਆ ਪਾਰਟੀ ਦਾ ਰਾਜੀਨਾਮਾ ਸੀ, ਉੱਥੇ ਰਾਜੀਨਾਮੇ ਦੌਰਾਨ ਇਹਨਾਂ ਦੀ ਲੜਾਈ ਹੋਈ ਹੈ। ਫਿਰ ਜਿਹੜੇ ਇੱਥੇ ਆ ਕੇ ਐਡਮਿਟ ਹੋਏ ਨੇ ਤੇ ਜਦੋਂ ਦਮੂੜੀ ਵਾਲੀ ਪਾਰਟੀ ਜਿਹੜੀ ਇੱਥੇ ਐਡਮਿਟ ਹੋਈ ਆ ਤੇ ਜਿਹੜੀ ਖੋਖਰ ਰਾਜਪੂਤਾਂ ਦੀ ਧਿਰ ਸੀਗੀ, ਉਹਨਾਂ ਨੇ ਇੱਥੇ ਆ ਕੇ ਉਹਨਾਂ ਦੇ ਹਸਪਤਾਲ ਦੇ ਵਿੱਚ ਅਟੈਕ ਕੀਤਾ ਜੀ। ਨਹੀਂ ਵਿਗੜਨ ਦੇਣੀ ਅਸੀਂ, ਜਿਹੜਾ ਇਹਨਾਂ ਨੂੰ ਜਲਦੀ ਤੋਂ ਜਲਦੀ ਫੜ ਕੇ ਇਹਨਾਂ ਦੇ ਜੋ ਇਹਨਾਂ ਨੇ ਕੀਤਾ ਉਸ ਮੁਤਾਬਕ ਇਹਨਾਂ ਨੂੰ ਸਜ਼ਾ ਦਵਾਵਾਂਗੇ।